ਤੁਸੀਂ ਸ਼ਰਾਬ ਪੀ ਰਹੇ ਹੋ?
ਹੋਇਆ ਕੀ ਸੀਗਾ?
ਉੱਤੇ ਆਪਣੇ ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ, ਸਾਢੇ ਤਿੰਨ ਸੌ ਸਾਲਾਂ ਸੀ ਅੱਜ ਜੀ। ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ ਤੁਸੀਂ ਗੋ- ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਹੈ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ, ਜਿਨ੍ਹਾਂ ਦੇ ਮੀਟਰ ਲਾਇਆ ਜਾਵੇ ਜੀ।
ਦਿਖਾਓ ਜੀ।
ਕਿੱਥੇ ਲੱਗਿਆ ਕਿੱਥੇ ਤੂੰ? ਉਹ ਕਿੱਥੇ ਲੱਗਿਆ? ਮੋਹਾਲੀ। ਇੱਥੇ ਕੀ ਕਰਦਾ?
ਇੱਥੇ ਮੇਰਾ ਘਰ ਆ।
ਕਿੱਥੇ?
ਤੇ ਅੰ-
ਬੀਬੀ ਅੱਛਾ, ਫਲੋਰ।
ਤੇ ਅੰਕਲ ਜੀ ਤੁਸੀਂ ਇੱਕ ਮਿੰਟ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ।
ਵਰਦੀ ਪਾਈ ਹੈ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ ਚਲੋ।
ਭਾਈ ਉਹਨਾਂ ਨੂੰ ਗੱਲ ਕਰੋ।
ਚੰਗਾ ਲੱਗਦਾ ਤੂੰ ਇਹ ਇਹ ਕੰਮ ਕਰਦਾ, ਵਰਦੀ ਪਾਈ ਹੈ ਤੇਰੇ?
ਨਹੀਂ ਭਾਈ, ਥੱਪੜ ਮਾਰਿਆ ਯਾਰ ਇਹਨਾਂ ਨੇ ਮੇਰੇ ਮੇਰੇ।
ਤੇਰੇ ਛੱਡ ਦੇ, ਮੈਂ ਕੋਲ ਖੜਾ।
ਭਾਈ, ਫੋਨ ਵੀ ਤੋੜਿਆ ਨਾ। ਫੋਨ ਦਿਖਾਓ ਆਪਣਾ, ਫੋਨ ਦਿਖਾਓ, ਫੋਨ ਦਿਖਾਓ। ਫੋਨ ਟੁੱਟ ਗਿਆ?
ਫੋਨ ਮੈਂ ਫੋਨ ਹਾਂ, ਮੇਰੇ ਕੋਲ ਸਾਰੀ ਵੀਡੀਓ ਬਣੀ ਵੀ ਥੱਪੜ ਮਾਰਨ ਦੀ।
ਚੰਗਾ ਲੱਗਦਾ? ਦਾਰੂ ਪੀਤੀ ਹੈ ਤੇਰੀ।
ਆ ਦੇਖੋ ਜੀ, ਬਾਥਰੂਮ ਕਰਦਾ ਪਿਆ।
ਦਿਖਾਓ, ਦਿਖਾਓ ਇੱਧਰ।
ਆ ਲੋ ਜੀ, ਸਾਰੇ ਬਾਥਰੂਮ ਮੈਂ
ਦਿਖਾਓ, ਵੀਡੀਓ ਦਿਖਾਓ, ਕੈਮਰੇ ਵਾਲੀ ਵੀਡੀਓ ਦਿਖਾਈ ਜਾਵੇ।
ਆ ਲੋ ਜੀ।
ਇਹ ਨੇ।
ਕਰੋ।
ਅਸੀਂ ਆਪਣੀ ਕੰਮ ਹੀ ਕਰ ਰਹੇ ਹਾਂ ਨਾ। ਅੱਜ ਦੇਖੋ ਨਗਰ ਕੀਰਤਨ ਨਿਕਲਣਾ ਔਰ ਆਹੀ ਰੂਟ ਤੋਂ ਨਿਕਲਣਾ।
ਜਦੋਂ ਮੇਰੇ ਫਲੋਰ ਆ ਗਏ ਨਾ, ਮੈਂ
ਤੁਸੀਂ ਮੋਹਾਲੀ ਦਾ ਡਿਊਟੀ ਤੁਹਾਡੀ ਕਿਹੜੀ ਜਗ੍ਹਾ ਤੇ, ਦੱਸ ਦੂੰਗੇ ਥੋੜਾ ਜਿਹਾ? ਡਿਊਟੀ ਕਿਹੜੀ ਜਗ੍ਹਾ ਤੁਹਾਡੀ?
ਤੁਹਾਨੂੰ ਪਤਾ ਜਿੱਥੇ ਤੁਸੀਂ ਪਿਸ਼ਾਬ ਕਰ ਰਹੇ ਸੀਗੇ, ਉੱਥੇ ਬਿਲਕੁਲ ਉਹ ਰੂਟ ਹੈ, ਲੋਕੀ ਸਾਫ ਸਫਾਈਆਂ ਕਰ ਰਹੇ ਨੇ, ਉੱਥੇ ਗੁਰੂ ਮਹਾਰਾਜ ਜੀ ਦੀ ਪਾਲਕੀ ਨੇ ਨਿਕਲਣਾ।
ਸਰ, ਥੋੜਾ ਜਿਹਾ ਕੁਝ ਬੋਲੋ ਤਾਂ ਸਹੀ। ਤੁਹਾਨੂੰ ਅਗਰ ਕਿਸੇ ਬੰਦੇ ਨੇ ਮਨਾ ਕਰਤਾ ਬਾਥਰੂਮ ਕਰਨ ਤੋਂ, ਕੀ ਐਡਾ ਵੱਡਾ ਕਿਹੜਾ ਗੁਨਾਹ ਹੋ ਗਿਆ ਕਿ ਤੁਸੀਂ ਉਹਦਾ ਫੋਨ ਵੀ ਸੁਣਦੇ ਹੁਣ ਹੱਥੋਂ ਪਾਈ ਦੇ ਨਾਲ ਵੀ ਨਜ਼ਰ ਆ ਰਹੇ ਹੋ ਤੁਸੀਂ।
ਹੱਥੋਂ ਪਾਈ ਵੀਰੇ, ਹੱਥੋਂ ਪਾਈ ਕੀਤੀ ਤੁਸੀਂ?
ਮਨਦੀਪ ਸਿੰਘ ਜੀ, ਦੱਸੋ, ਕੁਝ ਪੁੱਛਿਆ ਜਾ ਰਿਹਾ ਤੁਹਾਨੂੰ, ਪੱਤਰਕਾਰਾਂ ਵੱਲੋਂ ਸਵਾਲ ਜਿਹੜੇ ਪੁੱਛੇ ਜਾ ਰਹੇ ਨੇ, ਤੁਸੀਂ ਕਿਉਂ ਨਹੀਂ ਦੱਸ ਰਹੇ?
ਫੀਲ ਨਹੀਂ ਕੀਤੀ, ਕੁਛ ਨਹੀਂ ਕੀਤਾ।
ਉੱਤੋਂ ਤੁਸੀਂ ਹਜੇ ਵੀ ਉਹਦੇ ਗਲ ਪੈ ਰਹੇ ਹੋ।
ਸੋਹਣੇ ਮੁੰਡੇ, ਸੋਹਣੇ ਮੁੰਡੇ ਆ, ਸੋਹਣੇ ਆ ਮੇਰੇ ਗੁਰੂ ਸਾਹਿਬ।
ਸੀਨੀਅਰ ਪੱਤਰਕਾਰ ਆ, ਇਹਨੂੰ ਤੁਸੀਂ
ਤੁਸੀਂ ਅੱਛਾ ਇਹ ਦਾ- ਇਹ ਚੀਜ਼ ਦੱਸ ਦਿਓ, ਡਿਊਟੀ ਕਿਸ ਜਗ੍ਹਾ ਤੋਂ ਕਰਕੇ ਆ ਰਹੇ ਹੋ? ਮੋਹਾਲੀ ਤੋਂ?
ਮੈਂ ਸਰ।